ਜੀ, ਮੇਰੇ ਕੋਲ ਪੁੱਛਦੇ ਆ ਕਿ ਕੁਦਰਤ ਬਾਰੇ ਗੱਲਾਂ ਕਰਦੇ। Let us talk animals ਜਾਂ ਮੱਛੀਆਂ ਬਾਰੇ ਜਾਂ ਹੋਰਾਂ ਚੀਜ਼ਾਂ ਬਾਰੇ। ਦੋ ਤਿੰਨ ਚੀਜ਼ਾਂ ਬੜੀਆਂ ਇੰਪੋਰਟੈਂਟ ਆ। ਅਸੀਂ ਸਾਰੇ ਸਾਹ ਲੈਂਦੇ ਆ ਅਨਕੌਂਸ਼ੀਅਸਲੀ, ਸੁੱਤੇ ਹੋਏ ਵੀ ਸਾਹ ਲਈ ਜਾਂਦੇ ਆ ਸਾਰੇ, ਜਦੋਂ ਮਰਜ਼ੀ ਸਾਹ ਲਈ ਜਾਂਦੇ ਹਾਂ। ਅਸੀਂ ਕੋਈ ਗਿਣਦੇ ਆ ਕਿ ਮੈਂ ਸਾਹ ਲੈ ਆਵਾਂ 2 ਮਿੰਟ? ਮੈਂ ਪਾਣੀ ਪੀਣ ਤਾਂ ਚੱਲ ਜਾਂਦਾ, ਪਿਆਸ ਲੱਗੀ ਪਾਣੀ ਪੀ ਆਵਾਂ, ਪਰ ਸਾਹ ਲੈਣ ਲਈ ਮੈਂ ਕਿਸੇ ਨੂੰ ਪੁੱਛਦਾ ਤੇ ਨਹੀਂ। ਪਰ ਸਪੋਜ਼ ਕਰੋ ਸਾਡਾ ਸਿਸਟਮ ਇਹੋ ਜਿਹਾ ਹੋਵੇ ਕਿ ਬਈ ਹਰ 7 ਮਿੰਟ ਬਾਅਦ ਜਾਂ 8 ਮਿੰਟ ਬਾਅਦ ਜਾਂ 10 ਮਿੰਟ ਬਾਅਦ ਸਾਹ ਲੈਣਾ ਹੋਵੇ, ਤੁਸੀਂ ਕਿੱਦਾਂ ਲਓਗੇ? ਕਿੱਦਾਂ ਦੀ ਤੁਹਾਡਾ ਜੀਵਨ ਹੋਏਗਾ? ਵੇਲ ਮਛਲੀਆਂ ਔਰ ਜਿਹੜੀਆਂ ਮਛਲੀਆਂ ਬੱਚਿਆਂ ਨੂੰ ਜਨਮ ਦਿੰਦੀਆਂ, ਉਹ ਕੌਨਸ਼ੀਅਸ ਬਰੀਥਿੰਗ ਵਿੱਚ। ਉਹ ਸੌਂਦੀਆਂ ਕਿੱਦਾਂ ਹੋਣਗੀਆਂ? ਸੋ ਹੀ ਨਹੀਂ ਸਕਦੀਆਂ ਕਿਉਂਕਿ ਸਾਹ ਲੈਣਾ। ਸੋ ਉਹਨਾਂ ਦੇ ਸੌਣ ਦੇ ਢੰਗ ਜਿਹੜੇ ਆ, ਉਹ ਟੋਟਲ ਡਿਫਰੈਂਟ ਹੈ। ਅੱਧੀ ਅੱਧੀ ਮੱਛੀ ਸੌਂਦੀ ਹੈ, ਅੱਧੀ ਜਾਗਦੀ ਹੈ, ਤਾਂ ਕਿ ਉਹ ਉੱਤੇ ਆ ਕੇ ਸਾਹ ਲੈ ਸਕੇ, ਫਿਰ ਥੱਲੇ ਚੱਲੇ। ਉਹਦੀ ਬਾਡੀ ਇਸ ਤਰੀਕੇ ਦੀ ਬਣਾਈ ਗਈ ਹੈ। ਐਸੇ ਤਰ੍ਹਾਂ ਵੇਲ ਮਛਲੀ ਸਿੰਫੋਨੀ ਮਿਊਜ਼ਿਕ, ਜਿਹੜਾ ਸਾਡਾ ਸਿੰਫੋਨੀ ਮਿਊਜ਼ਿਕ ਹੈ, ਉਹਦੇ ਤੇ ਕੰਮ ਕਰਦੀ ਹੈ। ਉਹ ਇੰਨਾ ਪਿਆਰਾ ਮਿਊਜ਼ਿਕ ਬਣਾਉਂਦੀ ਹੈ, ਤਕਰੀਬਨ 500 ਤੋਂ 700 ਕਿਲੋਮੀਟਰ ਪਾਣੀ ਵਿੱਚ ਉਹਦਾ ਮਿਊਜ਼ਿਕ ਸੁਣਾਈ ਦਿੰਦਾ। ਡੋਲਫਿਨ ਮਛਲੀ ਜਿੱਦਾਂ ਸਾਡੇ ਮੈਟਰਨਿਟੀ ਵਾਰਡਸ ਹੁੰਦੇ ਆ, ਐਸੇ ਤਰ੍ਹਾਂ ਰਨ ਕਰਦੀ ਹੈ। ਜਿਹੜੀਆਂ ਪ੍ਰੈਗਨੈਂਟ ਡੋਲਫਿਨਸ ਹੋ ਜਾਂਦੀਆਂ, ਉਹ ਇੱਕ ਦੂਜੇ ਦੀ ਮਦਦ ਕਰਦੀਆਂ ਡਿਲੀਵਰੀ ਦੇ ਵਿੱਚ, ਫਿਰ ਇੱਕ ਦੂਜੇ ਦਾ ਬੱਚਾ ਸਾਂਭਦੀਆਂ ਤਾਂ ਕਿ ਦੂਜੀ ਜਾ ਕੇ ਖਾਣਾ ਖਾ ਸਕੇ, ਰੋਟੀ ਪਾਣੀ ਖਾ ਕੇ ਆਏ ਤਾਂ ਉਹ ਬੱਚੇ ਨੂੰ। ਹੁਣ ਬੱਚੇ ਨੂੰ ਜਦੋਂ ਪੈਦਾ ਹੁੰਦਾ, ਬੱਚਾ ਵੀ ਕੌਨਸ਼ੀਅਸ ਬਰੀਥਿੰਗ ਹੈ। ਬੱਚੇ ਨੂੰ ਕਿੱਦਾਂ ਪਤਾ ਲੱਗੇ ਕੌਨਸ਼ੀਅਸ ਬਰੀਥਿੰਗ ਕਰਨੀ ਹੈ? ਉਹਨੂੰ ਕਿੱਦਾਂ ਸਿਖਾਣਾ? ਉਹਨੂੰ ਉੱਤੇ ਟੌਸ ਕਰਦੀਆਂ, ਜ਼ੋਰ ਜ਼ੋਰ ਦੀ ਉੱਤੇ ਸੁੱਟਦੀਆਂ ਤਾਂ ਕਿ ਇਹਨੂੰ ਸਾਹ ਆਵੇ, ਤੇ ਫਿਰ ਇਹਨੂੰ ਸਾਹ ਸਿੱਖਣਾ ਕਿ ਕਿੱਦਾਂ ਮੈਂ 5 ਮਿੰਟ ਬਾਅਦ, 7 ਮਿੰਟ ਬਾਅਦ ਸਾਹ ਲੈਣਾ ਬੱਚੇ ਨੂੰ। ਉਹ ਜਿਹੜੀ ਟ੍ਰੇਨਿੰਗ ਹੈ ਮਾਂ ਨੂੰ ਬੱਚੇ ਨੂੰ ਸਿਖਾਉਣ ਵਾਲੀ, ਉਹ ਜਿਹੜਾ ਗਿਆਨ ਹੈ, ਉਹ ਕਿਹਨੇ ਦਿੱਤਾ?
ਉਹ ਗਿਆਨ ਇੰਪੋਰਟੈਂਟ ਹੈ, ਉਹ ਗਿਆਨ ਡਿਵਾਈਨ ਗਿਆਨ ਜਿਹੜਾ ਉਹਨੂੰ ਜੈਨੇਟਿਕਲੀ ਮਿਲ ਰਿਹਾ। ਕੋਈ ਸਕੂਲ ਨਹੀਂ ਗਈ, ਕਿਸੇ ਸਕੂਲ ਨਹੀਂ ਗਈ, ਕਿਸੇ ਸਾਡੇ ਵਾਕਣ ਤੇ ਸਕੂਲਾਂ 'ਚ ਟ੍ਰੇਨਿੰਗ ਨਹੀਂ ਲਿੱਤੀ, ਪਰ ਉਹ ਕਰਦੀ ਪਈ ਹੈ, ਕੰਮ ਕਰ ਰਹੀ ਹੈ। ਕਿਸ ਤਰੀਕੇ ਨਾਲ ਉਹ ਯੂਨਿਟੀ ਕਰ ਰਹੀ ਹੈ, ਆਪਸ ਵਿੱਚ ਕਿੱਦਾਂ ਕੋਲੈਬੋਰੇਟ ਕਰ ਰਹੀ ਹੈ। ਕੀ ਅਸੀਂ ਇਨਸਾਨ ਆਪਸ ਵਿੱਚ ਕੋਲੈਬੋਰੇਟ ਕਰਦੇ ਹਾਂ? ਇਹਨਾਂ ਤੋਂ ਸਿੱਖ ਕੇ ਅਸੀਂ ਕੋਲੈਬੋਰੇਟ ਕਰਦੇ ਹਾਂ? ਹੁਣ ਮਧੂ ਮੱਖੀ ਦੀ ਗੱਲ ਕੀਤੀ, ਥੋੜ੍ਹੀ ਉਸ ਬਾਰੇ ਦੇਖੀਏ। ਰਾਣੀ ਮੱਖੀ ਹੈ, ਉਹ ਆਪਣੀ ਬਰੀਡਿੰਗ ਕਰ ਰਹੀ ਹੈ। 5 ਤੋਂ 7 ਲੱਖ ਮੱਖੀਆਂ ਇੱਕ ਛੱਤੇ 'ਚ ਹੁੰਦੀਆਂ। ਤੁਸੀਂ ਇੱਕ ਬਾਕਸਸ ਦੇਖੇ ਹੋਣੇ ਆ, ਬਾਕਸਸ, ਮੱਖੀਆਂ ਦੇ ਬਾਕਸਸ ਰੱਖਦੇ ਹੁੰਦੇ। ਹਰ ਬਾਕਸ ਵਿੱਚ ਇੱਕ ਰਾਣੀ ਮੱਖੀ ਹੈਗੀ, ਉਹ ਕਰਦੀ ਹੈ। ਜਦੋਂ ਮੱਖੀ ਪੈਦਾ ਹੁੰਦੀ, ਉਸ ਘਰ ਦੇ ਬਾਹਰ, ਹਰ ਘਰ ਦੇ ਬਾਹਰ ਕੁਝ ਮੱਖੀਆਂ ਐਸੀਆਂ ਜਿਨ੍ਹਾਂ ਨੂੰ ਸਿਕਿਉਰਿਟੀ ਗਾਰਡ ਮੱਖੀ ਕਹਿੰਦੇ। ਉਹ ਦੂਜੇ ਘਰ ਦੀ ਮੱਖੀ ਨੂੰ ਅੰਦਰ ਨਹੀਂ ਐਂਟਰ ਕਰਨ ਦਿੰਦੀਆਂ, ਡੰਗ ਮਾਰ ਕੇ ਮਾਰ ਦਿੰਦੀਆਂ। ਉਹ ਸਿਕਿਉਰਿਟੀ ਗਾਰਡ ਦਾ ਹੀ ਕੰਮ ਕਰਦੀ ਉਸੇ ਕੈਟੇਗਰੀ। ਕੁਝ ਉਹਦੇ ਵਿੱਚੋਂ ਮੱਖੀਆਂ ਐਸੀਆਂ ਹੁੰਦੀਆਂ ਜਿਨ੍ਹਾਂ ਨੂੰ ਫਾਈਂਡਰ ਮੱਖੀ ਕਹਿੰਦੇ। ਉਹ ਜਾ ਕੇ ਪਹਿਲੇ ਲੱਭ ਕੇ ਆਉਂਦੀ ਹੈ ਕਿ ਕੱਲ੍ਹ ਕਿੱਥੇ ਮੱਖੀਆਂ ਨੇ ਜਾ ਕੇ ਨੈਕਟਰ ਇਕੱਠਾ ਕਰਨਾ। ਪਰ ਤੁਸੀਂ ਉਹਦੀ ਮੈਮਰੀ ਦੇਖੋ ਕਿ ਉਹਦੇ ਕੋਲ GPS ਕੋਈ ਨਹੀਂ। ਤੁਸੀਂ ਇੱਥੇ ਆਏ ਹੋ, GPS ਤੁਸੀਂ ਕਿਹਾ ਜੀ ਲੋਕੇਸ਼ਨ ਲੱਗੀ ਹੋਈ ਸੀ, ਅਸੀਂ ਆ ਗਏ ਹਾਂ। ਉਹਦੇ ਕੋਲ ਤਾਂ ਲੋਕੇਸ਼ਨ ਮੈਪ ਹੀ ਕੋਈ ਨਹੀਂ। ਉਹ ਅੱਜ ਲੱਭ ਕੇ ਆਈ ਕਿ ਫਲਾਣੀ ਥਾਂ ਤੇ ਫੁੱਲ ਬੜੇ ਵਧੀਆ, ਉੱਥੇ ਮੈਂ ਆਪਾਂ ਇਕੱਠਾ ਕਰਨਾ। ਅਗਲੇ ਦਿਨ ਉਹਨੇ ਲੈ ਕੇ ਪੂਰੀ ਟੀਮ ਜਾਣੀ ਹੈ ਤਾਂ ਕਿ ਇਕੱਠਾ ਕਰ ਸਕੇ। ਇਹਦਾ ਮਤਲਬ ਉਹਨੂੰ ਯਾਦ ਰਹਿੰਦਾ ਕਿ ਮੈਂ ਕਿੱਥੇ ਜਾਣਾ, ਕਿਹੜੀ ਡਾਇਰੈਕਸ਼ਨ ਵਿੱਚ ਜਾਣਾ ਤੇ ਕਿੱਦਾਂ ਮੈਂ ਵਾਪਸ ਆਉਣਾ। ਦੂਜੀ ਗੱਲ ਕੀਤੀ ਕਿ ਮੱਖੀਆਂ ਸ਼ਹਿਦ ਭਰ ਕੇ ਕਿੱਥੋਂ ਲਿਆਂਦੀਆਂ। ਧਿਆਨ ਨਾਲ ਦੇਖੀਏ ਤੇ ਉਹਨਾਂ ਦੇ ਖੰਭਾਂ ਦੇ ਥੱਲੇ ਥੈਲੀਆਂ, ਦੋਨੋਂ ਖੰਭਾਂ ਦੇ ਥੱਲੇ, ਉਹ ਉਹਦੇ ਵਿੱਚ ਸੱਕ ਕਰਕੇ ਰੱਖਦੀ ਹੈ ਨੈਕਟਰ ਨੂੰ। ਉਹ ਲਿਆ ਕੇ ਵਾਪਸ ਛੱਤੇ ਵਿੱਚ। ਹੁਣ ਇੱਕ ਮੱਖੀਆਂ ਐਸੀਆਂ ਜਿਹੜੀਆਂ ਛੱਤਾ ਬਿਲਡ ਅਪ ਕਰ ਰਹੀਆਂ, ਜਿਹੜੀਆਂ ਕੰਸਟਰਕਸ਼ਨ ਹੀ ਕਰ ਰਹੀਆਂ। ਤੁਸੀਂ ਛੱਤਾ ਦੇਖਿਆ ਹੋਣਾ, ਹੈਕਸਾਗਨਲ ਛੱਤਾ ਹੁੰਦਾ, ਉਹ ਛੋਟੇ ਛੋਟੇ ਹੈਕਸਾਗਨਲ ਛੱਤੇ ਬਣਾਉਂਦੀ ਹੈ। ਉਹਨਾਂ ਦਾ ਕੰਮ ਹੀ ਇਹ ਹੈ, ਛੱਤਾ ਬਣਾਉਣਾ। ਜਿਹੜੀ ਉਹ ਮੱਖੀ ਲੈ ਕੇ ਆਈ ਲਿਕੁਇਡ, ਉਹਨੇ ਉਸ ਛੱਤੇ, ਉਸ ਹੈਕਸਾਗਨਲ ਪਾਈਪ ਦੇ ਵਿੱਚ ਆਪਣਾ ਵਾਪਸ ਇਜੈਕਟ ਕਰ ਦੇਣਾ।
ਹੁਣ ਜਦੋਂ ਇਜੈਕਟ ਕਰ ਦਿੱਤਾ, ਉਹ ਲਿਕੁਇਡ ਹੈ, ਉਹ ਬਾਹਰ ਡਿੱਗ ਸਕਦਾ। ਇੱਕ ਕੈਟੇਗਰੀ ਪੂਰੀ ਮੱਖੀਆਂ ਦੀ ਐਸੀ ਹੈ ਜਿਹੜੀ ਹਵਾ ਮਾਰਦੀ ਹੈ ਤਾਂ ਕਿ ਉਹਨੂੰ ਠੰਡਾ ਕਰਕੇ ਜਮਾ ਦੇਵੇ। ਉਹ ਇੱਕ ਵੱਖਰੀ ਸਿਸਟਮ ਹੈ। ਉਸ ਤੋਂ ਇਲਾਵਾ ਰਾਣੀ ਮੱਖੀ ਜਦੋਂ ਬੱਚੇ ਦੇ ਰਹੀ ਹੈ, ਉਹਨਾਂ ਦੀ ਟ੍ਰੇਨਿੰਗ ਇੱਕ ਪੂਰੀ ਕੈਟੇਗਰੀ ਹੈ, ਟੀਮ ਹੈ ਜਿਹੜੀ ਉਹਨਾਂ ਦਾ ਸਕੂਲ ਚਲਾਉਂਦੀ ਹੈ ਕਿ ਕਿਹੜੀ ਬੱਚੇ ਨੂੰ ਕਿਹੜੇ ਪਾਸੇ ਪਾਉਣਾ। ਟ੍ਰੇਨਿੰਗ ਸਕੂਲ ਵੀ ਹੈਗਾ ਉਹਨਾਂ ਦਾ ਕਿ ਇਹਨੂੰ ਹਵਾ ਦੇਣੀ ਹੈ, ਸਿਕਿਉਰਿਟੀ ਵੱਲ ਜਾਣਾ, ਇਹਨੇ ਕਿੱਧਰ ਜਾਣਾ ਜਾਂ ਇਹਨੂੰ ਕਿਹੜੇ ਕਿਹੜੇ ਕੰਮ ਤੇ ਲਾਉਣਾ। ਸੋ ਉਹ ਜਿਹੜੀ ਕਾਲੋਨੀ ਹੈ, ਮਤਲਬ ਹੁਣ ਤੁਸੀਂ ਦੇਖੋ ਨਾ, ਜੀਪੀਐਸ ਤਾਂ ਕੋਈ ਹੈ ਨਹੀਂ। ਤੁਸੀਂ 100 ਛੱਤੇ ਲਾਏ, ਮਜ਼ਾਲ ਹੈ ਜੇ ਦੂਜੀ ਮੱਖੀ ਦੂਜੇ ਛੱਤੇ 'ਚ ਵੜ ਜਾਏ, ਉੱਥੇ ਹੀ ਜਾਂਦੀ ਆਪਣੇ ਘਰ 'ਚ। ਉਹਨੂੰ ਕਿੱਦਾਂ ਪਤਾ ਲੱਗ ਜਾਂਦਾ ਬਗੈਰ ਨੰਬਰ ਆ? ਅਸੀਂ ਤਾਂ ਘਰਾਂ ਦੇ ਨੰਬਰ ਲੱਭੇ ਦੇ ਜਾਂਦੇ ਆ, ਬੋਰਡ ਲੱਭਦੇ ਆ, ਸਾਰੇ ਬਾਹਰ ਲਾਉਂਦੇ ਆ, ਉਹ ਕਿੱਦਾਂ ਲੱਭ ਲੈਂਦੀ ਹੈ? Who is training them? How they are trained? ਕੀ ਅਸੀਂ ਕਦੀ ਵਿਸਮਾਦ ਵਿੱਚ ਆਏ ਇਹਨਾਂ ਚੀਜ਼ਾਂ ਨੂੰ ਸੋਚ ਕੇ? ਕੁਦਰਤ ਵਿੱਚ ਇੰਨਾ ਇਹ ਹਨੀ ਬੀਜ਼ ਹੈ, ਬਰਡਸ ਦੇਖੀਏ, ਬਿਜੜਾ ਕਿੱਦਾਂ ਘਰ ਬਣਾਉਂਦਾ। ਤੁਸੀਂ ਗੱਠ ਮਾਰਨੀ ਹੋਵੇ, ਸਾਨੂੰ ਦੋ ਉਂਗਲਾਂ ਚਾਹੀਦੀਆਂ। ਉਸ ਵਿਚਾਰੇ ਕੋਲ ਤਿੰਨ ਚੀਜ਼ਾਂ, ਇੱਕ ਚੁੰਝ ਹੈ ਤੇ ਦੋ ਪੈਰ ਆ। ਇੱਕ ਪੈਰ ਨਾਲ ਉਹਨੇ ਫੜਨਾ ਦਰਖਤ, ਨਹੀਂ ਤਾਂ ਡਿੱਗ ਜਾਏਗਾ। ਫਿਰ ਐਸਾ ਉਹਨੇ ਲੱਭ ਕੇ ਲਿਆਉਣਾ ਜਿਹਦੇ ਨਾਲ ਉਹ ਗੰਢ ਮਾਰ ਸਕੇ, ਨਹੀਂ ਤਾਂ ਉਹ ਡਿੱਗ ਜਾਏਗਾ। ਗੰਢ ਵੀ ਪੱਕੀ ਮਾਰਨੀ ਹੈ, ਉਹਦੇ 'ਚ ਉਹਨੇ ਬੱਚੇ ਪਾਲਣੇ ਆ, ਉਹਦੇ 'ਚ ਅੰਡੇ ਦੇਣੇ ਆ, ਸਭ ਕੁਝ ਕਰਨਾ। ਫਿਰ ਉਹਦੀ ਵੀਵਿੰਗ ਦੇਖੋ ਤੁਸੀਂ ਕਿੰਨਾ ਪਿਆਰ ਨਾਲ ਵੀਵ ਕਰਦਾ। ਸਿਰਫ ਮੇਲ ਬਿਜੜਾ ਵੀਵ ਕਰਦਾ, ਫੀਮੇਲ ਨਹੀਂ ਬਣਾਉਂਦੀ। ਮੇਲ ਬਿਜੜਾ ਬਣਾਉਂਦਾ, ਫੀਮੇਲ ਜਿਹੜੀ ਹੈ ਉਹ ਸਾਰੇ ਇੰਸਪੈਕਟ ਕਰਦੀ ਹੈ, ਜਿਹੜਾ ਘਰ ਉਹਨੂੰ ਚੰਗਾ ਲੱਗਦਾ ਉਹਦੇ ਨਾਲ ਵਿਆਹ ਕਰਾਉਂਦੀ ਹੈ। ਕੀ ਇਹ ਸਾਡਾ ਜਿਹੜਾ ਸਵੰਬਰ ਵਾਲਾ ਸੀਗਾ ਸਿਸਟਮ ਉਹੀ ਨਹੀਂ ਹੈ? ਅਸੀਂ ਆਪਣੇ ਸਵੰਬਰ ਬਣਾਇਆ, ਉਹਨੇ ਘਰ ਦੇਖ ਕੇ ਸਵੰਬਰ ਬਣਾਇਆ, ਤੇ ਜਿਹਦੇ ਬਿਜੜੇ ਦਾ ਘਰ ਚੰਗਾ ਨਹੀਂ ਹੋਗਾ ਉਹਦਾ ਵਿਆਹ ਨਹੀਂ ਹੁੰਦਾ, ਸੁੱਕਾ ਰਹਿ ਜਾਂਦਾ। ਉਹ ਨੌਲੇਜ ਇਹ ਮਤਲਬ ਐਕਸ਼ਨ ਪੁਆਇੰਟਸ ਹੈ, ਪਰ ਜਿਹੜਾ ਗਿਆਨ ਮਿਲ ਰਿਹਾ ਉਹ ਡਿਵਾਈਨ ਗਿਆਨ, ਉਹ ਪਿੱਛੋਂ ਡਿਵਾਈਨ ਆ ਰਿਹਾ। ਬੈਟਸ ਹੈ, ਚਮਗਾਦੜ, ਉਹ ਦੇਖ ਨਹੀਂ ਸਕਦਾ, ਉਹ ਇਨਫਰਾਰੈਡ ਰੇਜ਼ ਰਾਹੀਂ ਦੇਖ ਰਿਹਾ।
ਅਸੀਂ ਇਨਫਰਾਰੈਡ ਰੇਜ਼ ਦੇਖ ਹੀ ਨਹੀਂ ਸਕਦੇ, ਇਨਸਾਨ ਨਹੀਂ ਦੇਖ ਸਕਦਾ। ਇਨਸਾਨ ਦੀਆਂ ਬੜੀਆਂ ਲਿਮਟਿਡ ਕੈਪੇਬਿਲਿਟੀਜ਼, ਉਸ ਇਨਸਾਨ ਦੀਆਂ ਲਿਮਟਿਡ ਕੈਪੇਬਿਲਿਟੀਜ਼ ਨੂੰ ਅਸੀਂ ਐਪਰੀਸ਼ੀਏਟ ਕਰ ਸਕਦੇ ਹਾਂ। ਸਾਡੇ ਅੰਦਰ ਇਨਸਾਨ ਦੇ ਵਿੱਚ ਵੀ, ਮੈਂ ਰੈਂਡਮ ਥਾਟਸ ਦੇ ਰਿਹਾ, ਮੈਂ ਨਾਟ ਸਿਸਟਮੈਟਿਕ। ਜਦੋਂ ਸਾਡੀ ਕੋਈ ਹੱਡੀ ਟੁੱਟ ਜਾਂਦੀ ਹੈ, ਆਟੋਮੈਟਿਕਲੀ ਕੈਲਸ਼ੀਅਮ ਪ੍ਰੋਡਿਊਸ ਹੋਣਾ ਸ਼ੁਰੂ ਹੋ ਜਾਂਦਾ ਤੇ ਬ੍ਰੇਨ ਉਸੇ ਵੇਲੇ ਕੈਲਸ਼ੀਅਮ ਉੱਥੇ ਭੇਜਣਾ ਸ਼ੁਰੂ ਕਰ ਦਿੰਦਾ। ਬ੍ਰੇਨ ਨੂੰ ਕਿੱਦਾਂ ਪਤਾ ਲੱਗਾ ਕਿ ਇੱਥੇ ਮੈਂ ਕੈਲਸ਼ੀਅਮ ਭੇਜਣਾ ਤੇ ਮੈਂ ਬਣਾਉਣਾ? ਅੰਦਰ ਇੰਡਸਟਰੀ ਸ਼ੁਰੂ ਕਰ ਦਿੰਦਾ ਕੈਲਸ਼ੀਅਮ ਬਣਾਉਣ ਦੀ। ਅਸੀਂ ਤਾਂ ਬਾਹਰੋਂ ਫੈਕਟਰੀਆਂ 'ਚੋਂ ਇੰਡਸਟਰੀ ਬਣਾਉਂਦੇ ਹਾਂ, ਕਰਦੇ ਹਾਂ, ਉਹ ਆਟੋਮੈਟਿਕਲੀ ਬਣਾ ਰਿਹਾ। ਇੱਦਾਂ ਦੀ ਸੈੱਲ, ਇੱਦਾਂ ਦੀ ਕੈਲਸ਼ੀਅਮ ਬਣਾ ਕੇ ਭੇਜ ਤਾਂ ਕਿ ਪੇਸਟ ਬਣ ਜਾਏ ਤੇ ਬਣ ਜਾਏ, ਇਹਨੂੰ ਰਿਪੇਅਰ ਕਰ ਲਈਏ। ਕੋਈ ਵੀ ਅੰਦਰ ਇੰਟਰੈਕਸ਼ਨ ਬਿਮਾਰੀ ਦਾ ਹੋ ਰਿਹਾ ਹੈ, ਕਿਸੇ ਈਵਨ ਸਾਨੂੰ ਸੱਟ ਲੱਗ ਜਾਏ, ਖੂਨ ਨੂੰ ਰੋਕਣਾ, ਤੇ ਉਹ ਖੂਨ ਰੋਕਣ ਲਈ ਉਹਨੇ ਇਮੀਡੀਏਟ ਵਾਈਟ ਕਾਰਪਸਲ ਭੇਜਣੇ ਸ਼ੁਰੂ ਕਰ ਦੇਣੇ ਆ ਤਾਂ ਕਿ ਇਹਦਾ ਬੰਦ ਕਰੋ ਖੂਨ, ਥੋੜ੍ਹੀ ਦੇਰ ਬਾਅਦ ਬੰਦ ਹੋ ਜਾਂਦਾ। ਤੁਸੀਂ ਕੁਝ ਵੀ ਨਾ ਕਰੋ, ਆਟੋਮੈਟਿਕਲੀ ਬੰਦ ਹੋ ਜਾਏਗਾ। ਉਹ ਸਾਡੇ ਅੰਦਰ ਇੱਕ ਸਿਸਟਮ ਚੱਲ ਰਿਹਾ ਜਿਹੜਾ ਬਗੈਰ ਸਾਡੇ ਦੇਖੇ ਚੱਲ ਰਿਹਾ। ਅਸੀਂ ਕਦੀ ਇਹੋ ਜਿਹੇ ਸਿਸਟਮਸ ਨੂੰ ਐਪਰੀਸ਼ੀਏਟ ਨਹੀਂ ਕਰਦੇ। ਅਸੀਂ ਜਦੋਂ ਗੁਰਬਾਣੀ ਕਹਿੰਦੀ ਹੈ ਵੀ ਦਾਤ ਤੇਰੀ ਦਾਤਾਰ, ਐਕਚੁਅਲ ਦਾਤਾਰ ਇਹ ਹੈ। ਅਸੀਂ ਤਾਂ ਪੈਸੇ ਵੱਲ ਦਾਤਾਰ ਮੰਨ ਲੈਂਦੇ ਹਾਂ, ਉਹ ਨਹੀਂ ਹੈ। ਐਕਚੁਅਲ ਦਾਤਾਰ ਇਹ ਹੈ ਕਿ ਅਸੀਂ ਆਪਣੀ ਬਾਡੀ ਨੂੰ ਹੀ ਦੇਖ ਕੇ ਦੇਖੀਏ ਕਿ ਇਹ ਕਿੱਦਾਂ ਦੀ ਕੰਮ ਕਰ ਰਹੀ ਹੈ, ਕਿੰਨੇ ਵਧੀਆ ਸਾਡੇ ਆਈਜ਼ ਹੈ, ਕਿੰਨੇ ਪਿਕਸਲ ਦਾ ਕੈਮਰਾ। ਅਸੀਂ ਕਹਿੰਦੇ ਹਾਂ ਜੀ ਆਈਫੋਨ ਲਿੱਤਾ ਜੀ, ਇਹਦੇ 'ਚ ਇੰਨੇ ਪਿਕਸਲ ਦਾ ਕੈਮਰਾ ਜੀ, ਇਹ ਤਿੰਨ ਕੈਮਰੇ ਲਿਆਓ ਜੀ, ਇਹ ਦੂਰ ਦਾ ਦੇਖਦਾ ਜੀ, ਛੋੜ ਨੇੜੇ ਦਾ ਦੇਖਦਾ ਜੀ। ਸਾਡੀ ਆਈ ਆਪਣੇ ਆਪ ਦੇਖਦੀ ਪਈ ਹੈ। ਆ ਬਲੂਟੁੱਥ ਈਅਰਫੋਨ ਅਸੀਂ ਲੈ ਕੇ ਬੈਠੇ ਰਹਿੰਦੇ ਹਾਂ। ਆ ਈਅਰਫੋਨ ਸਾਨੂੰ ਰੱਬ ਨੇ ਜਿਹੜੇ ਦੋ ਦਿੱਤੇ, ਅਸੀਂ ਕਦੀ ਉਹਨਾਂ ਬਾਰੇ ਸੋਚਿਆ ਹੀ ਨਹੀਂ। ਵੀ ਆਰ ਨੈਵਰ ਈਵਨ, ਸਾਡਾ ਖਿਆਲ ਵੀ ਨਹੀਂ ਜਾਂਦਾ ਕਈ ਵਾਰ। ਸੋ ਜੇ ਅਸੀਂ ਇਹੋ ਜਿਹੀਆਂ ਗੱਲਾਂ ਬੱਚਿਆਂ ਨਾਲ ਕਰੀਏ, ਉਹਨਾਂ ਨੂੰ ਕਰਕੇ ਉਸੇ ਵਿੱਚੋਂ ਇਨੀਸ਼ੀਏਟਿਵ ਲਈਏ, we can do lot of things ਜਿਹੜੀਆਂ ਵਿੱਚੋਂ ਨਿਕਲਦੀਆਂ, ਨੇਚਰ ਦੇ ਵਿੱਚੋਂ ਹੀ ਨਿਕਲਦੀਆਂ।
ਮੈਥ ਜਿਹੜਾ ਹੈ, ਸਾਰਾ ਦਾ ਸਾਰਾ ਮੈਥ ਨੇਚਰ ਵਿੱਚੋਂ ਨਿਕਲਿਆ। ਮੈਥ ਕਿਸੇ ਨੇ ਨਹੀਂ ਬਣਾਇਆ, ਮੈਥ ਦੀ ਪੂਰੀ ਦੀ ਪੂਰੀ ਡਿਜ਼ਾਈਨ ਨੇਚਰ ਵਿੱਚ। ਤੁਸੀਂ ਚਲਦੇ ਚਲਦੇ ਕੋਈ ਫਲਾਵਰ ਦੇਖ ਲਓ, ਕੋਈ ਪੱਤੇ ਦੇਖ ਲਓ, ਤੁਸੀਂ ਉਹਨਾਂ ਦੇ ਡਿਜ਼ਾਈਨ ਬਣਾਉਣੇ ਸ਼ੁਰੂ ਕਰ ਦਿਓ, ਤੁਹਾਨੂੰ ਜਿਓਮੈਟ੍ਰੀਕਲ ਫਿਗਰਸ ਦੀ ਪੂਰੀ ਥਿਊਰੀ ਮਿਲ ਜਾਏਗੀ। ਕਿਸੇ ਦੇ ਪੰਜ ਪੈਟਲਸ ਹੈ, ਕਿੰਨੇ ਸਿਸਟਮੈਟਿਕ ਹੈ, ਕਿਹੜੀਆਂ ਕਰਵਸ ਬਣਦੀਆਂ, ਕਿਹੜੇ ਉਹਦੇ 'ਚ ਰੰਗ ਭਰਦੇ ਆ, ਕਿਸ ਤਰੀਕੇ ਨਾਲ ਭਰਦੇ ਆ। ਸਨਫਲਾਵਰ, ਸੂਰਜਮੁਖੀ, ਵੱਡਾ ਫਲਾਵਰ ਦੇਖ ਲਓ, ਪਹਿਲਾ ਅੰਦਰ ਇੱਕ ਸੀਡ, ਦੂਜੀ ਰੋ 'ਚ ਦੋ ਸੀਡ, ਤੀਜੀ 'ਚ 1 ਜਮਾ 2 3 ਸੀਡ, ਤੀਜੀ ਰੋ 'ਚ 3 ਜਮਾ 2 5 ਮਿਲਣਗੇ, ਅਗਲੀ ਵਿੱਚ 8 ਮਿਲਣਗੇ, 5 ਜਮਾ 3 8 ਮਿਲਣਗੇ। ਇਹਨੂੰ ਸਾਇੰਸ ਦੀ ਲੈਂਗੁਏਜ ਅਸੀਂ ਫਿਬੋਨਾਚੀ ਸੀਰੀਜ਼ ਕਹਿੰਦੇ ਹਾਂ, ਪਰ ਇਹ ਸੀਰੀਜ਼ ਉੱਥੋਂ ਸਾਨੂੰ ਕਲੀਅਰ ਨੇਚਰ ਵਿੱਚੋਂ ਮਿਲਦੀ ਪਈ ਹੈ। ਨੇਚਰ ਵਿੱਚ ਅਸੀਂ ਦੇਖਦੇ ਹਾਂ ਕਿ ਇਹ ਸੀਰੀਜ਼ ਹੈਗੀ ਹੈ। ਪਾਇਥਾਗੋਰਸ ਥਿਅਰਮ ਜਿਹੜੀ ਡਿਜ਼ਾਈਨ ਹੋਈ, ਉਹ ਨੇਚਰ ਵਿੱਚੋਂ ਨਿਕਲੀ। Math is a language of, Punjabi ਮਾਂ ਬੋਲੀ ਦੀ ਗੱਲ ਕਰਦੇ ਹਾਂ, the only language which is spoken by everybody on this universe is math. Everyone. Russian, Chinese, ਜਿਹਨੂੰ ਮਰਜ਼ੀ ਤੁਸੀਂ ਪੁੱਛ ਲਓ, ਉਹਨੂੰ ਮੈਥ ਆਉਂਦਾ। ਮੈਥ ਦੇ ਅਲਫਾਬੈਟ ਮੁਹਾਰਨੀ ਅਲਫਾਬੈਟਸ ਅਸੀਂ ਕਹਿੰਦੇ ਹਾਂ 35 ਅੱਖਰ ਹੈਗੇ ਆ, ਉਹਦੇ 10 ਅੱਖਰ, 0 to 9। ਸਾਰੇ ਅੱਖਰ 0 to 9 ਵਿੱਚ ਬਣਾ ਲੈਂਦੇ ਹੋ ਤੁਸੀਂ। ਜਿੰਨਾ ਮਰਜ਼ੀ ਵੱਡਾ ਕੋਈ ਬਣਾਉਣਾ ਹੋਵੇ, ਛੋਟਾ ਬਣਾਉਣਾ ਹੋਵੇ, ਉਹ ਸਾਰੇ ਉਹਦੇ ਵਿੱਚ ਹੀ ਬਣ ਜਾਂਦੇ ਆ। ਇੱਕ ਵਰਬ ਹੈ plus, that the only verb. ਸਾਰੇ ਪਲੱਸ ਨਾਲ ਸਾਰਾ ਕੰਮ ਚੱਲਦਾ। ਮਾਈਨਸ ਕੀ ਹੈ? ਪਲੱਸ ਦਾ ਉਲਟ। ਮਲਟੀਪਲੀਕੇਸ਼ਨ ਕੀ ਹੈ? Multiply, multiple times of plus. 2 ਜਮਾ 2 ਜਮਾ 2 ਕਰੀਏ ਤੇ ਤਿੰਨ ਵਾਰੀ ਕਰੀਏ ਤੇ 6 ਬਣ ਗਿਆ, 2 ਤੀਏ 6 ਅਸੀਂ ਕਹਿ ਦਿੰਦੇ, that is multiplication. Division ਉਸੇ ਤਰ੍ਹਾਂ ਰਿਵਰਸ ਹੈ। ਇਹ ਜਿਹੜੀਆਂ ਤਿੰਨ ਹੈਗੀਆਂ, ਇਹ ਉਹਦੀ ਡੈਰੀਵੇਟਿਵਸ ਹੈ, ਵਰਬ ਨਹੀਂ ਹੈ, ਐਕਚੁਅਲ ਆਪ ਨਹੀਂ ਹੈ। ਆਪ ਤਾਂ ਉਹਦੇ ਚ ਇੱਕੋ ਹੀ ਚੀਜ਼ ਹੈ, ਪਲੱਸ। ਜਿੰਨੇ ਸਾਡੇ ਕੰਪਿਊਟਰ, ਜਿੰਨੇ ਸਾਡੇ ਆਈਫੋਨ, ਜਿੰਨਾ ਸਾਡੇ ਇਲੈਕਟ੍ਰੋਨਿਕ ਇਕਵਿਪਮੈਂਟ ਚੱਲ ਰਿਹਾ, ਉਹ ਸਿਰਫ ਪਲੱਸ ਦੇ ਬੇਸ ਤੇ ਚੱਲ ਰਿਹਾ।
ਕੋਈ ਉਹਦੇ ਪਿੱਛੇ ਸਾਰੇ ਕੁਝ ਨਹੀਂ ਹੈਗਾ, ਐਡ ਹੀ ਕਰਦਾ ਜਾਂਦਾ, ਐਡ ਕਰ ਕਰਕੇ ਨਵੀਆਂ ਚੀਜ਼ਾਂ ਬਣਾਈ ਜਾਂਦਾ। ਉਹ ਠੀਕ ਹੈ, ਕੰਬੀਨੇਸ਼ਨਸ ਹੈਗੇ ਹੈ, ਪਰਮੂਟੇਸ਼ਨ, ਕੰਬੀਨੇਸ਼ਨਸ, ਉਹ ਸਾਇੰਸ ਨੇ ਬਣਾ ਲਏ ਕਿ ਇਹ ਯੂਨਿਟ ਬਣਾਵਾਂਗੇ ਤਾਂ ਇੱਦਾਂ ਹੋ ਜਾਏਗਾ, ਇੱਦਾਂ ਬਣਾਏਗਾ, ਪਰ ਫੰਡਾਮੈਂਟਲ ਜਿਹੜਾ ਹੈਗਾ ਉਹ ਸਿਰਫ ਪਲੱਸ ਹੈ, basic, spoken by all over the world. ਸਾਰਿਆਂ ਦੁਨੀਆ ਦੀ ਮਾਤ ਭਾਸ਼ਾ ਮੈਥ ਹੈ। ਮੈਂ ਤਾਂ ਇਹ ਕਹਾਂਗਾ ਪੰਜਾਬੀ ਨਾਲੋਂ
ਠੀਕ ਹੈ।
ਕਿ ਉਸ ਤੋਂ ਬਿਨਾਂ ਤਾਂ ਚੱਲਦਾ ਹੀ ਕੁਝ ਨਹੀਂ। ਇੱਕ ਰੇਹੜੀ ਵਾਲਾ ਵੀ ਜਾਣਦਾ, ਇੱਕ ਕੰਪਨੀਆਂ ਵਾਲੇ ਵੀ ਜਾਣਦੇ ਆ। ਦੇਖੋ ਕਿੰਨਾ, ਜਿੱਦਾਂ ਇਹ ਕਹਿੰਦੇ ਹੁੰਦੇ ਆ ਜੀ ਭਾਸ਼ਾ ਵਪਾਰ ਦੀ ਭਾਸ਼ਾ, ਉਹ ਵਪਾਰ ਦੀ ਭਾਸ਼ਾ ਤੇ ਐਕਚੁਅਲ ਇਹ ਹੈ ਮੈਥ। ਜੇ ਮੋਦੀ ਸਾਹਿਬ ਨੇ ਵੀ ਬੋਲਣਾ, ਉਹਨਾਂ ਨੇ ਕਹਿਣਾ ਇਤਨੇ ਟ੍ਰਿਲੀਅਨ ਕੀ ਇਕਨੋਮੀ ਹੋ ਗਈ। ਟ੍ਰਿਲੀਅਨ ਜਦੋਂ ਕਿਹਾ ਨਹੀਂ, ਮੈਥ ਬੋਲਿਆ ਨਹੀਂ ਉਹਨੇ। ਪੋਲੀਟੀਸ਼ੀਅਨ ਵੀ ਮੈਥ ਬੋਲਦਾ, ਪੋਲੀਟੀਸ਼ੀਅਨ ਨੇ ਵੀ ਆਪਣੀਆਂ ਵੋਟਾਂ ਕੈਲਕੂਲੇਟ ਕਰਨੀਆਂ ਤਾਂ ਮੈਥ ਕਰਨਾ ਹੀ ਕਰਨਾ ਸ਼ਾਮ ਨੂੰ ਬੈਠ ਕੇ। ਦੁਕਾਨਦਾਰ ਨੇ ਵੀ ਕਰਨਾ, ਸਾਇੰਟਿਸਟ ਨੇ ਵੀ ਕਰਨਾ, ਸਪੇਸ ਵਾਲਿਆਂ ਨੇ ਵੀ ਕਰਨਾ, ਹਰ ਇੱਕ ਨੇ ਕਰਨਾ। So math is the world language, and math, ਕਈ ਵਾਰੀ ਇਹ ਕਿਹਾ ਜਾਂਦਾ, math is the language of God. God ਦੀ ਕਿਹੜੀ ਲੈਂਗੁਏਜ ਹੈ? ਜਾਂ ਕਹਿੰਦੇ ਗੋਡ ਦੀ ਲੈਂਗੁਏਜ ਲਵ ਹੈ ਜਾਂ ਮੈਥ ਹੈ, ਹੋਰ ਕੋਈ ਨਹੀਂ ਹੈ। ਸੰਸਕ੍ਰਿਤ ਜਾਂ ਇਹ, these are all man made languages. ਇਹ ਜਿਹੜੀਆਂ ਦੋ ਚੀਜ਼ਾਂ, ਇਹ ਡਿਵਾਈਨ ਮੇਡ ਲੈਂਗੁਏਜਸ ਹੈ। ਸੋ ਉਹ ਲੈਂਗੁਏਜਸ ਜਿੰਨੀਆਂ ਇਹ ਹੈਗੀਆਂ, ਉਹ ਇਹਦੇ ਚ ਅਸੀਂ ਜ਼ਰੂਰ ਵੰਡੀਆਂ ਪਾਈਆਂ ਹੋਈਆਂ, ਪੰਜਾਬੀ, ਹਿੰਦੀ, ਤਮਿਲ, ਸਾਰੀਆਂ ਪਾਈਆਂ ਹੋਈਆਂ, ਠੀਕ ਹੈ। That is a ਉਹ ਸੁਸਾਇਟੀ ਨੇ ਡਿਵੈਲਪ ਕੀਤੀ ਹੈ, ਵਕਤ ਨਾਲ ਡਿਵੈਲਪ ਹੋਈਆਂ। ਕਿਸੇ ਵੇਲੇ there was no language at all. ਜਦੋਂ ਇਨਸਾਨ ਆਦਿ ਵਿੱਚ ਰਹਿੰਦਾ ਸੀ, ਉਹ ਲੈਂਗੁਏਜ ਸੀਗੀ ਨਹੀਂ ਉਹਦੇ ਕੋਲ, ਕਮਿਊਨੀਕੇਸ਼ਨ ਦਾ ਤਰੀਕਾ ਹੀ ਕੋਈ ਨਹੀਂ, ਆਪਸ ਵਿੱਚ ਕਮਿਊਨੀਕੇਟ ਕਿੱਦਾਂ ਕਰੇ, ਡਰੈਸ ਕਿੱਦਾਂ ਕਰੇ। ਮੈਨਕਾਈਂਡ ਦੀ ਲਾਈਫ ਵਿੱਚ ਸਭ ਤੋਂ ਜਿਹੜੀ ਪਹਿਲੀ ਚੈਲੰਜਿੰਗ ਥਿੰਗ ਆਈ ਹੈ, that is fire. ਇਹ ਸਾਰੇ ਵਿਚਾਰ ਮੇਰੇ ਆ, ਹੋ ਸਕਦਾ ਇਹਦੇ 'ਚ ਕੋਈ ਪ੍ਰੂਵ ਕਰ ਸਕੇ, and I will be definitely ready.
ਅੱਗ ਇੱਕ ਐਸੀ ਚੀਜ਼ ਸੀ ਜਿਹਨੂੰ ਸਭ ਤੋਂ ਪਹਿਲਾਂ ਹਿਊਮਨ ਬੀਇੰਗ ਨੇ ਓਵਰਪਾਵਰ ਕੀਤਾ। ਅੱਗ ਜਦੋਂ ਜੰਗਲ ਵਿੱਚ ਰਹਿੰਦਾ ਸੀ, ਆਦੀਵਾਸੀ ਟਾਈਪ ਸੀ ਬੰਦਾ, ਕੋਈ ਨਹੀਂ, ਇਹਨੂੰ ਇਹ ਵੀ ਛੋਟੇ ਜਾਨਵਰਾਂ ਵਾਕਣ, ਸ਼ੇਰ ਨੇ ਕੋਈ ਚੀਜ਼ ਮਾਰੀ, ਇਹਨੇ ਵੀ ਖਾ ਲਈ ਜਾ ਕੇ ਵਿੱਚੋਂ ਪੀਸ ਚੁੱਕ ਕੇ, ਜੋ ਵੀ ਹੈ ਸਾਡਾ ਉਹੀ ਹਿਸਾਬ ਕਿਤਾਬ ਚੱਲਦਾ ਸੀ। ਉਹਨੇ ਇੱਕ ਦੇਖਿਆ ਕਿ ਅੱਗ ਜਿਹੜੀ ਇੱਕ ਐਸੀ ਚੀਜ਼ ਹੈ ਜਿਹੜੀ ਜਾਨਵਰਾਂ ਨੂੰ ਡਰਾਉਂਦੀ ਹੈ, ਅੱਗ ਨਾਲ ਡਰਦੇ, ਆਪ ਵੀ ਡਰਦਾ ਸੀ। ਸੋ ਸਮਹਾਉ ਬਚਣ ਲਈ ਐਨੀਮਲਸ ਤੋਂ ਉਹਨੇ ਅੱਗ ਦੀ ਯੂਜ਼ ਕਰਨਾ ਸ਼ੁਰੂ ਕਰ ਦਿੱਤਾ ਤੇ ਅੱਗ ਨੂੰ ਸਟੋਰ ਕਰਨਾ ਸਿੱਖ ਲਿਆ। That was the first development ਜਿਹੜੀ ਇਨਸਾਨ ਨੇ ਕੀਤੀ ਅੱਗ ਦੇ ਉੱਤੇ। ਜਦੋਂ ਉਹ ਅੱਗ ਤੇ ਕਬਜ਼ਾ ਕਰ ਲਿਆ ਤੇ ਉਸ ਤੋਂ ਬਾਅਦ ਉਹ ਜਾਨਵਰਾਂ ਤੋਂ ਬਚਣ ਲੱਗ ਪਿਆ, ਬਾਕੀਆਂ ਤੋਂ। ਕੋਈ ਵੀ ਉਹਨੂੰ ਮਾਰਨ ਆਉਂਦਾ ਸੀ, ਅੱਗ ਅੱਗੇ ਦਿਖਾਉਂਦਾ ਸੀ। ਅੱਗ ਤੋਂ ਲੋਕੀ, ਉਹਨੂੰ ਪਤਾ ਲੱਗ ਗਿਆ ਕਿ ਦੂਜਾ ਡਰਦਾ, ਉਹ ਅੱਗ ਨੂੰ ਆਪਣੇ ਆਪ ਨੂੰ ਸੇਵ ਕਰਕੇ ਕਰਦਾ ਰਿਹਾ। ਸੋ ਅੱਗ ਤੋਂ ਅਗਲੀ ਜਿਹੜੀ ਜਨਰੇਸ਼ਨ ਸ਼ੁਰੂ ਹੋਈ, that was how to grow food, ਕੱਪੜਾ ਤੇ ਪਾਣੀ। ਪਾਣੀ ਤਾਂ ਪਲੈਂਟੀ ਸੀ। ਜਿੰਨੀਆਂ ਸਾਡੀਆਂ ਸਿਵਲਾਈਜੇਸ਼ਨ ਪੁਰਾਣੀਆਂ, ਸਾਰੀਆਂ ਦਰਿਆਵਾਂ ਤੇ ਪਾਣੀ ਬੇਸਡ ਹੈ। ਕੋਈ ਵੀ ਨਹੀਂ ਹੈ ਦੂਜੀ ਸਾਡੀ ਜਿਹੜੀ ਐਦਾਂ ਦੀ ਹੋਵੇ। ਇਹ ਠੀਕ ਹੈ, ਅਸੀਂ ਹੁਣ ਜਿਹੜੀਆਂ ਬਣਾਉਂਦੇ ਆ, ਟਿਊਬਵੈੱਲ ਲਾ ਲਏ ਜਾਂ ਕੁਝ ਕਰ ਲਿਆ, ਪਰ ਪੁਰਾਣਾ ਸਾਡਾ ਸਾਰਾ ਸਟਰਕਚਰ, ਤਦੇ ਅਸੀਂ ਕਹਿੰਦੇ ਆ ਗੰਗਾ ਦੇ ਆਲੇ ਦੁਆਲੇ ਇੰਡੀਆ 'ਚ ਬਣ ਗਏ, ਸਤਲੁਜ ਦੇ ਆਲੇ ਦੁਆਲੇ ਬਣ ਗਏ, ਬਿਆਸ ਦੇ ਆਲੇ ਦੁਆਲੇ ਪਿੰਡ ਬਣ ਗਏ। ਇੰਡਸ ਲੈਵਲ ਕਿਉਂ ਕਹਿੰਦੇ ਆ Indus Valley civilization, Ganges civilization? ਪਾਣੀ ਕਰਕੇ। ਪਾਣੀ ਮਿਲਦਾ ਸੀ, ਪਾਣੀ ਨਾਲ ਐਗਰੀਕਲਚਰ ਹੁੰਦੀ ਸੀ। ਜਦੋਂ ਫੂਡ ਬਣ ਗਿਆ, ਫੂਡ ਦੀ ਸਟੋਰੇਜ ਔਰ ਬਣਨੀ ਸ਼ੁਰੂ ਹੋ ਗਈ, ਉਦੋਂ ਜ਼ਮੀਨ ਦੀ ਓਨਰਸ਼ਿਪ ਦੀ ਗੱਲ ਸ਼ੁਰੂ ਹੁੰਦੀ ਹੈ। ਇਹ ਜਿਹੜਾ ਹੁਣ ਅਸੀਂ ਤਾਂ ਬੜਾ ਝਗੜਾ ਪਾਉਂਦੇ ਹਾਂ ਜ਼ਮੀਨਾਂ ਦਾ, ਪਰ ਐਕਚੁਅਲ ਜ਼ਮੀਨ ਦੀ ਓਨਰਸ਼ਿਪ ਦੀ ਗੱਲ ਸ਼ੁਰੂ ਹੁੰਦੀ ਕਿ ਜਿਹਦੇ ਕੋਲ ਲੈਂਡ ਜ਼ਿਆਦਾ ਹੋਏਗੀ, ਉਹ ਫੂਡ ਜ਼ਿਆਦਾ ਪ੍ਰੋਡਿਊਸ ਕਰੇਗਾ। ਫੂਡ ਉਹਦੀ ਆਪਣੀ ਰਿਕੁਆਇਰਮੈਂਟ, ਸਟੋਰੇਜ ਜਾਂ ਜੋ ਵੀ ਕਰਨਾ, land, then the value of land start, land grabbing start, ਕਿ ਲੈਂਡ ਵਧਾਣੀ ਕਿੱਦਾਂ, ਕਰਨੀ ਕਿੱਦਾਂ, ਮਤਲਬ ਫੂਡ ਜ਼ਿਆਦਾ ਪ੍ਰੋਡਕਸ਼ਨ। ਉਹਦੇ ਵਿੱਚ ਕਈ ਪ੍ਰੋਡਕਟਸ ਹੋਰ ਨਿਕਲਣੇ ਸ਼ੁਰੂ ਹੋ ਗਏ। ਫੂਡ ਪ੍ਰੋਡਿਊਸ ਕਰਨ ਲਈ ਲੇਬਰ ਚਾਹੀਦੀ ਸੀ, ਫਿਰ ਦੂਜਿਆਂ ਨੂੰ ਆਕੂਪਾਈ ਕਰਕੇ ਸਲੇਵਰੀ ਸ਼ੁਰੂ ਹੋ ਗਈ। ਸਲੇਵਰੀ ਦੇ ਵੀ ਜੰਮ ਪਏ ਵਿੱਚੋਂ।
ਪ੍ਰੋਡਕਸ਼ਨ ਕਿੱਦਾਂ ਮੈਂ ਜ਼ਿਆਦਾ ਪ੍ਰੋਡਿਊਸ ਕਰ ਸਕਾਂ। ਫਿਰ ਠੀਕ ਹੈ, ਉਹ ਡਿਜ਼ਾਇਰਸ ਆ ਗਈਆਂ, ਡਿਜ਼ਾਇਰਸ ਬਣਨੀਆਂ ਸ਼ੁਰੂ ਹੋ ਗਈਆਂ and slowly we reach higher levels, ultimately ownership of land, and then it led to making of tools and other things. ਅੱਗੋਂ ਸਾਰਾ ਅਸੀਂ ਕਰਦੇ ਹਾਂ। ਅਗਲੀ ਰੈਵੋਲੂਸ਼ਨ ਸਾਡੀ ਐਗਰੀਕਲਚਰ ਰੈਵੋਲੂਸ਼ਨ ਤੋਂ ਬਾਅਦ ਆਂਦੀ ਮਸ਼ੀਨਸ। ਮਸ਼ੀਨਸ ਬਣਾ ਕੇ ਅਸੀਂ ਪ੍ਰੋਡਿਊਸ ਜਿਹੜੀ ਸੀ ਉਹਨੂੰ ਜ਼ਿਆਦਾ ਵਧਾਉਣਾ ਸ਼ੁਰੂ, ਪ੍ਰੋਡਕਸ਼ਨ ਵਧਾਉਣਾ ਸ਼ੁਰੂ ਮਸ਼ੀਨਰੀ ਨਾਲ। ਮਸ਼ੀਨਰੀ ਤੋਂ ਨੈਕਸਟ ਜਿਹੜੀ ਆਈ ਉਹ ਇਨਫੋਰਮੇਸ਼ਨ ਰੀਸੈਂਟ, ਕਿ ਮੈਂ ਇਨਫੋਰਮੇਸ਼ਨ ਕੰਟਰੋਲ ਕਰ ਸਕਾਂ ਦੂਜੇ ਦੀ ਤੇ ਮੈਂ ਕਰ ਸਕਦਾ। ਉਹਦੇ ਵਿੱਚ ਇੱਕ ਛੋਟੀ ਜਿਹੀ ਸਾਈਕੋਲੋਜੀਕਲ ਚੀਜ਼ ਮੈਂ ਜ਼ਰੂਰ ਕਹਿਣਾ ਚਾਹੁੰਦਾ ਕਿ ਇਨਸਾਨ ਦਾ ਮਾਈਂਡ ਜਿਹੜਾ ਉਹ ਬਾਡੀ ਨੂੰ ਕੰਟਰੋਲ ਕਰਦਾ ਹਮੇਸ਼ਾ। ਤੁਹਾਡਾ ਮਨ ਕੀਤਾ ਮੇਰੇ ਕੋਲ ਇੱਥੇ ਆਉਣ ਦਾ ਜਲੰਧਰ, ਪਹਿਲੇ ਮਨ ਕੀਤਾ, then you drove. Action ਬਾਅਦ ਵਿੱਚ ਆਇਆ, ਪਹਿਲੇ ਮਾਈਂਡ ਆਇਆ ਹਮੇਸ਼ਾ। ਮੇਰਾ ਮਾਈਂਡ ਕੀਤਾ ਮੈਂ ਤੁਹਾਨੂੰ ਮਿਲਾਂ, ਮੈਂ ਇੱਥੇ ਬੈਠਾ। ਜੇ ਮਾਈਂਡ ਨਾ ਕਰਦਾ, ਮੇਰੀ ਬਾਡੀ ਨਹੀਂ ਕਰੇਗੀ। ਤੁਹਾਡਾ ਮਾਈਂਡ ਕਰੇਗਾ ਅਸੀਂ ਕੋਈ ਚੀਜ਼ ਖਾਈਏ, ਮਾਈਂਡ ਕਰੇਗਾ ਸਿਨੇਮਾ ਦੇਖੀਏ, ਮਾਈਂਡ ਕਰੇਗਾ ਇਹ ਕਰੀਏ। So mind is controlling.